ਕਿ ਗੁਰੂ ਵਾਲੇ ਨਾ ਬੁਰਾ ਕਦੇ ਕਰਮ ਕਰਦੇ, ਪੱਲੇ ਜਿਨ੍ਹਾਂ ਦੇ ਗੁਰੂ ਦੀ ਮੱਤ ਹੋਵੇ। ਰਾਹ ਵਿੱਚ ਡੁੱਬ ਜਾਂਦੇ, ਕਦੇ ਨਾ ਪਾਰ ਲੱਗਦੇ, ਦੋ ਬੇੜੀਆਂ 'ਚ ਜਿਨ੍ਹਾਂ ਦੀ ਲੱਤ ਹੋਵੇ। ਉਹਦਾ ਬਾਲ ਨੀ ਵਿੰਗਾ ਹੋ ਸਕਦਾ, ਉਹ ਜਿਹਦੀ ਪੱਤ ਗੁਰੂ ਦੇ ਹੱਥ ਹੋਵੇ। ਉਹ ਸੱਚ ਕੋਮਲ ਜਲੰਧਰੀ ਕਹਿ।
ਜਿੱਦਾਂ ਜਿੱਦਾਂ ਡਿਊਟੀਆਂ ਲਾਈਆਂ ਨੇ ਹਰ ਇੱਕ ਇਨਸਾਨ ਦੀਆਂ, ਕਿਸੇ ਸ਼ਾਇਰ ਨੇ ਬੜੀਆਂ ਖੂਬਸੂਰਤ ਲਾਈਨਾਂ ਲਿਖੀਆਂ ਨੇ। ਜਿੱਦਾਂ ਭਗਤ ਪ੍ਰਵੀਨ ਠਾਕੁਰ ਜੀ, ਉਹਨਾਂ ਦੀ ਡਿਊਟੀ ਲਾਈ ਹੋਈ ਹੈ ਕਿ ਤੁਹਾਨੂੰ ਉਸ ਮਾਲਕ ਦੇ ਨਾਲ ਜੋੜਨਾ ਹੈ, ਉਸ ਪਰਮਾਤਮਾ ਦੇ ਨਾਲ ਜੋੜਨਾ ਹੈ। ਕਿਸੇ ਸ਼ਾਇਰ ਨੇ ਬੜੀਆਂ ਖੂਬਸੂਰਤ ਲਾਈਨਾਂ ਲਿਖੀਆਂ ਨੇ ਕਿ ਚੰਗੇ ਬੰਦਿਆਂ ਦੇ ਚੰਗੇ ਕੰਮ ਹੁੰਦੇ, ਚੰਗੇ ਬੰਦਿਆਂ ਦੇ ਚੰਗੇ ਕੰਮ ਹੁੰਦੇ, ਮਹਾਂਪੁਰਖਾਂ ਦੇ ਅਸਲ ਵਿਚਾਰ ਸਮਝੋ। ਆਉਣਾ ਚਾਹੀਦਾ ਕੰਮ ਸਾਨੂੰ ਦੂਜਿਆਂ ਦੇ, ਇਸੇ ਕੰਮ ਨੂੰ ਪਰ ਉਪਕਾਰ ਸਮਝੋ। ਖੱਟਣਾ ਚਾਹੁੰਦੇ ਹੋ ਜ਼ਿੰਦਗੀ ਦੇ ਵਿੱਚੋਂ ਕੁਝ, ਆਪਣੇ ਆਪ ਨੂੰ ਸੇਵਾਦਾਰ ਸਮਝੋ। ਹਰੀ ਨਹੀਂ ਜੇ ਕਿਸੇ ਦੇ ਕੰਮ ਆਉਣਾ ਤੇ ਫਿਰ ਆਪਣੇ ਆਪ ਨੂੰ ਧਰਤੀ ਤੇ ਭਾਰ ਸਮਝੋ। ਫਿਰ ਅਸੀਂ ਧਰਤੀ ਤੇ ਭਾਰ ਹੀ ਵਧਾਉਣ ਆਏ ਆ, ਹੋਰ ਅਸੀਂ ਕੁਝ ਨਹੀਂ ਕਰਨ ਆਏ। ਸੋ ਫਿਰ ਇੱਕ ਵਾਰੀ ਸਮੁੱਚੇ ਤੌਰ ਤੇ ਜਿੰਨੀਆਂ ਵੀ ਸ਼ਖਸੀਅਤਾਂ ਤੁਸੀਂ ਮਹਾਂਮਾਈ ਦੇ ਇਸ ਜਾਗਰਣ ਦੇ ਵਿੱਚ ਪੁੱਜੇ ਹੋ, ਸਾਰਿਆਂ ਨੂੰ ਇੱਥੇ ਪਹੁੰਚਣ ਦੇ ਬਾਬਾ ਜੀ ਵੱਲੋਂ, ਇਸ ਸਟੇਜ ਵੱਲੋਂ ਸਾਰਿਆਂ ਨੂੰ ਜੀ ਆਇਆਂ, welcome. ਸਮੁੱਚੇ ਤੌਰ ਤੇ ਸਾਰੀ ਸੰਗਤ ਦੇ ਬਾਬਾ ਜੀ ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ। ਤੋ ਆਓ ਹੁਣ ਉਸ ਆਵਾਜ਼ ਨੂੰ ਆਪ ਸਭ ਦੀ ਨਜ਼ਰ ਕਰੀਏ ਜੋ ਕਿਸੇ ਜਾਣ ਜਾਂ ਪਹਿਚਾਣ ਦੀ ਮੁਹਤਾਜ ਨਹੀਂ। ਰਜਿੰਦਰ ਮਿੱਤਲ ਸਾਹਿਬ, ਜਤਿੰਦਰ ਮਿੱਤਲ ਸਾਹਿਬ, ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਪੰਜਾਬ ਦੇ ਵਾਈਸ ਪ੍ਰਧਾਨ ਸਾਡੇ ਦਰਮਿਆਨ ਪੁੱਜੇ ਨੇ। ਉਹਨਾਂ ਨੂੰ ਇੱਥੇ ਪਹੁੰਚਣ ਤੇ ਮਿੱਤਲ ਸਾਹਿਬ ਨੂੰ ਜੀ ਆਇਆਂ, welcome. ਆਪਣੇ ਕੀਮਤੀ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ ਮਹਾਂਮਾਈ ਦੇ ਚਰਨਾਂ ਦੇ ਵਿੱਚ ਨਤਮਸਤਕ ਹੋਣ ਵਾਸਤੇ ਪੁੱਜੇ ਨੇ। ਮਹਾਂਮਾਈ ਸਭ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨ, ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਲੇਖੇ ਦੇ ਵਿੱਚ ਲਾਉਣ। ਤਾਂ ਉਹ ਆਵਾਜ਼, ਉਹ ਅੰਦਾਜ਼ ਜੋ ਕਿਸੇ ਜਾਣ ਜਾਂ ਪਹਿਚਾਣ ਦਾ ਮੁਹਤਾਜ ਨਹੀਂ। ਤੋ ਮੇਰੀ ਮੁਰਾਦ ਜਨਾਬ ਗੌਰਵ ਭਾਰਦਵਾਜ ਸਾਹਿਬ।
ਕਦੇ ਨਾ ਹੋਵੇ। ਕਿਹਨੇ ਕਿਹਨੇ ਗੁਰੂ ਧਾਰਿਆ ਏ? ਸਭ ਨੇ। ਜਿਨ੍ਹਾਂ ਨੇ ਨਹੀਂ ਧਾਰਿਆ, ਉਹ ਆਪਣੇ ਮਾਂ ਪਿਓ ਦੇ ਨਾਂ ਤੇ ਤਾੜੀ ਲਾ ਜੇ ਇੱਕ ਵਾਰੀ ਜ਼ੋਰਦਾਰ। ਸਭ ਤੋਂ ਪਹਿਲੇ ਗੁਰੂ ਉਹੀ ਹੈ। ਤੇ ਜਦੋਂ ਗੁਰੂ ਵਾਲਾ ਕੋਈ ਬਣ ਜਾਂਦਾ ਤੇ ਦੁਨੀਆ ਪੁੱਛਦੀ ਹੈ, ਦੁਨੀਆ ਪਤਾ ਕੀ ਕਹਿੰਦੀ ਹੈ? ਉਹ ਪੁੱਛਦੇ ਨੇ ਸਾਰੇ, ਉਹ ਕਿੱਥੋਂ ਰੰਗ ਤੂੰ ਰੰਗਾ ਲਿਆ, ਕਿਹੜਾ ਓ ਲਲਾਰੀ, ਉਹ ਜਿੱਥੋਂ ਜੀਵਨ ਰੰਗਾ।
ਡਿਸਟਰਬ ਨਾ ਕਰੀਏ ਅਸੀਂ ਤੁਹਾਨੂੰ। ਸੋ ਸਾਡੇ ਗੌਰਵ ਭਾਰਦਵਾਜ ਸਾਹਿਬ, ਸੋ ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ, ਬਹੁਤ ਸਤਿਕਾਰ ਦਿੰਦੇ ਹੋ, ਸੋ ਇੱਕ ਵਾਰ ਫਿਰ ਅਸੀਂ ਪੂਰੀ ਮੈਨੇਜਮੈਂਟ ਵੱਲੋਂ ਜਿੰਨੇ ਵੀ ਸਤਿਕਾਰਯੋਗ ਚੀਫ ਗੈਸਟ ਸਾਡੇ ਦਰਮਿਆਨ ਪੁੱਜੇ ਨੇ, ਸਾਰਿਆਂ ਨੂੰ ਅਸੀਂ ਇੱਥੇ ਪਹੁੰਚਣ ਤੇ ਜੀ ਆਇਆਂ, welcome, ਖੁਸ਼ਾਮਦੀਦ।
ਬਾਅਦ ਬਾਬਾ ਜੀ ਦੇ ਦਾਦੀ ਮਾਂ ਦੇ ਚਰਨਾਂ 'ਚ ਬਹਿ ਕੇ ਗਰੀਬ ਹਾਜ਼ਰੀਆਂ ਲਗਾਏਗਾ। ਔਰ ਬਹੁਤ ਬਹੁਤ ਸਾਡੇ ਵੱਲੋਂ ਜੀ ਆਇਆਂ ਨੂੰ, ਬਹੁਤ ਬਹੁਤ ਰਿਸਪੈਕਟਡ ਸਾਡੇ ਸੁਖਬੀਰ ਸਾਬਰ ਜੀ, ਇੱਕ ਵਾਰੀ ਜ਼ੋਰਦਾਰ ਤਾੜੀ ਲਾਓ ਜਰਾ ਇਹਨਾਂ ਦੇ ਨਾਂ ਤੇ। ਸਰਵ ਭਾਗੇ ਅਦਭੁਤਾਨੀ मध्ये भागे स्वयं पूर्णं तस्मै नाथाय ते नमः। या देवी ਮੈਂ ਆਜ਼ਿਜ਼ ਆਤ ਮੰਦਰ ਦੇ ਅੰਦਰ 43ਵਾਂ ਜਗਰਾਤਾ ਤੇਰਾ ਹੋ ਰਿਹਾ ਹੈ। ਸੰਗਤ ਦਰਬਾਰ ਦੇ ਵਿੱਚ ਬੈਠੀ ਹੈ, ਤੇਰੇ ਦਰਬਾਰ ਤੇ ਝੋਲੀਆਂ ਅੱਡ ਕੇ ਬੈਠੀ ਹੈ, ਤੈਨੂੰ ਲੈਣ ਆਈ ਹੈ, ਤੈਨੂੰ ਮਿਲਣ ਆਈ ਹੈ, ਤੈਨੂੰ ਸੁਣਨ ਆਈ ਹੈ। ਤੂੰ ਪੁੱਛਦੇ ਨੇ ਸਾਰੇ, ਕਿੱਥੋਂ ਰੰਗ ਤੂੰ ਰੰਗਾ ਲਿਆ? ਕਿਹੜਾ ਉਹ ਲਲਾਰੀ ਜਿੱਥੋਂ ਜੀਵਨ ਰੰਗਾ ਲਿਆ? ਮੈਨੂੰ ਮੰਦੜੇ ਨੂੰ ਚੰਗਿਆ ਜੀ ਕਰਦਾ, ਮੈਨੂੰ ਮੰਦੜੇ ਨੂੰ ਚੰਗਿਆ ਜੀ ਕਰਦਾ, ਫੁੱਲਾਂ ਵਾਂਗੂ ਹੱਸਦਾ ਫਿਰਾਂ, ਮੇਰੇ ਗੁਰਾਂ ਮੈਨੂੰ ਆਪਣਾ ਬਣਾ ਲਿਆ। ਤਾੜੀ ਲਾਓ ਜਰਾ ਸਾਰੇ, ਮੇਰੇ ਨਾਂ ਬੋਲਣਾ ਸਾਰੇ ਨੇ। ਮੈਂ ਤੁਹਾਨੂੰ ਪਤਾ ਕੱਲਾ ਕਦੀ ਗਾਇਆ ਹੀ ਨਹੀਂ, ਮੈਂ ਜਦੋਂ ਵੀ ਗਾਇਆ ਸੰਗਤ ਨਾਲ ਗਾਇਆ। ਇਹ ਦਰਬਾਰ ਨੇ ਮੈਨੂੰ ਭਾਗ ਲਾਏ ਨੇ ਔਰ ਇਹ ਦਰਬਾਰ ਦੀ ਖਾਸੀਅਤ ਹੈ, ਇੱਥੇ ਦੀ ਸੰਗਤ ਬਹੁਤ ਆਸ਼ੀਰਵਾਦ ਦਿੰਦੀ ਹੈ। ਜਿਹੜੇ ਜਿਹੜੇ ਦਰਬਾਰ ਨੂੰ ਪਿਆਰ ਕਰਦੇ ਨੇ, ਹੱਥ ਉੱਚੇ ਕਰੋ ਜਰਾ ਸਾਰੇ, ਤਾੜੀ ਲਾ ਕੇ। ਗੁਰੂਦੇਵ ਸਹਾਰਾ ਤੇਰਾ ਹੈ, ਗੁਰੂਦੇਵ ਸਹਾਰਾ ਤੇਰਾ ਹੈ। ਜਿਹਨੂੰ ਜਿਹਨੂੰ ਸਹਾਰਾ, ਹੱਥ ਉੱਚੇ ਖੜੇ ਕਰਕੇ ਬੋਲੋ, ਗੁਰੂਦੇਵ ਸਹਾਰਾ ਤੇਰਾ ਹੈ। ਇਹ ਸਾਰੀ ਦੁਨੀਆ ਝੂਠੀ ਹੈ। ਇਹ ਸੋਹਣੇ ਜੱਗ ਉੱਤੇ ਹੋਣੇ ਨੇ ਬਥੇਰੇ, ਜਿਹਨੂੰ ਜਿਹਨੂੰ ਗੁਰੂ ਸੋਹਣਾ ਲੱਗੇ।
ਸਾਡੇ ਕੁਕਰੇਜਾ ਸਾਹਿਬ, ਸ਼੍ਰੀ ਸਿੱਧ ਬਾਬਾ ਬਾਲਕ ਨਾਥ ਸੇਵਾ ਸਮਿਤੀ ਦੇਹਰਾਦੂਨ, ਪੌਣਾਹਾਰੀ ਬਾਬੇ ਜੀ ਦੇ ਆਸ਼ੀਰਵਾਦ ਲੈਣ ਪਹੁੰਚੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਨਾਲ ਸਵਾਗਤ ਕਰ ਦਈਏ ਜਰਾ ਇਹਨਾਂ ਦਾ। ਜ਼ੋਰਦਾਰ। ਮਾਂ ਕਹਿੰਦੀ, ਕੀ ਹੋਇਆ? ਮੈਂ ਕਿਹਾ, ਮਾਂ, ਮਾਂ, ਦੁੱਖ ਜ਼ਿੰਦਗੀ ਚੋਂ ਇੰਜ ਝੜ ਗਏ, ਮਾਂ, ਦੁੱਖ ਜ਼ਿੰਦਗੀ ਚੋਂ ਇੰਜ ਝੜ ਗਏ। ਇੱਕ ਵਾਰੀ ਜ਼ੋਰਦਾਰ ਤਾੜੀ ਲਾ ਦਿਓ ਜਰਾ ਬਾਬਾ ਜੀ ਦੇ ਨਾਂ ਤੇ। ਲਾਓ ਜਰਾ। ਬਹੁਤ ਬਹੁਤ ਸ਼ੁਕਰੀਆ।
ਰਾਤੀ ਤੇਰੇ ਨਾਲ ਰੁੱਤਾਂ ਤੇ।
ਗੁਰੂ ਮਹਾਰਾਜ ਜੀ ਦਾ। ਆਓ, ਮਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰੀਏ। ਸਭ ਤੋਂ ਪਹਿਲਾਂ ਇੱਕ ਹਾਜ਼ਰੀ ਆਪਣੇ ਆਪਣੇ ਗੁਰੂ ਦੇ ਚਰਨਾਂ 'ਚ ਲਾਈਏ, ਗੁਰੂ ਮਹਾਰਾਜ ਦੇ ਚਰਨਾਂ 'ਚ ਲਾਈਏ। ਉਸ ਤੋਂ ਬਾਅਦ ਨਵੀਆਂ ਪੁਰਾਣੀਆਂ ਸਾਰੀਆਂ ਭੇਟਾਂ ਦੇ ਨਾਲ ਤੁਹਾਡੇ ਚਰਨਾਂ 'ਚ ਗਰੀਬ ਹਾਜ਼ਰੀਆਂ ਭਰੇਗਾ। ਇੱਕ ਵਾਰੀ ਜ਼ੋਰਦਾਰ ਜੈਕਾਰਾ ਲਾਓ। ਗੱਦੀ ਨਸ਼ੀਨ ਭਗਤ ਪ੍ਰਵੀਨ ਠਾਕੁਰ ਜੀ, ਗੱਜ ਕੇ ਜੈਕਾਰਾ ਲਾਓ ਜਰਾ, ਬੋਲੋ ਸਤਿਗੁਰੂ ਮਹਾਰਾਜ ਕੀ। ਔਰ ਮੇਰੇ ਸਤਿਗੁਰ ਮਹਾਰਾਜ, ਜਿਨ੍ਹਾਂ ਦੀ ਕਿਰਪਾ ਸਦਕਾ, ਜਿਨ੍ਹਾਂ ਦੀ ਮਿਹਰ ਸਦਕਾ ਗਰੀਬ ਤੁਹਾਡੇ ਚਰਨਾਂ ਦੇ ਵਿੱਚ ਖੜਾ ਹਾਜ਼ਰੀਆਂ ਭਰ ਰਿਹਾ ਹੈ, ਸ਼੍ਰੀ ਸ਼੍ਰੀ 1008 ਮਹੰਤ ਰਜਿੰਦਰ ਗਿਰੀ ਮਹਾਰਾਜ ਦੇ ਨਾਂ ਤੇ ਤਾੜੀ ਲਾ ਦਿਓ ਜਰਾ ਇੱਕ ਵਾਰੀ ਜ਼ੋਰਦਾਰ, ਜ਼ੋਰਦਾਰ ਤਾੜੀ ਲਾ ਦਿਓ।
ਉਹਨਾਂ ਤੋਂ ਬਾਅਦ ਜਿਨ੍ਹਾਂ ਨੇ ਇਸ ਕਾਬਿਲ ਗਰੀਬ ਨੂੰ ਕੀਤਾ ਕਿ ਦੋ ਸ਼ਬਦ ਤੁਹਾਡੇ ਵਿੱਚ ਖੜੇ ਹੋ ਕੇ ਬੋਲ ਲਈਏ, ਮੇਰੇ ਪਿਤਾ ਜੀ ਸ਼੍ਰੀ ਵਿਜੇ ਭਾਰਦਵਾਜ ਜੀ, ਉਹਨਾਂ ਦੇ ਨਾਂ ਦੀ ਤਾੜੀ ਲਾ ਦਿਓ। ਉਹਨਾਂ ਦੇ ਨਾਲ ਹੀ ਮੇਰੇ ਉਸਤਾਦ ਜੀ, ਜਿਨ੍ਹਾਂ ਦਾ ਆਸ਼ੀਰਵਾਦ ਸਦਾ ਮੇਰੇ ਸਿਰ ਤੇ ਰਹਿੰਦਾ ਹੈ, ਜਨਾਬ ਗੁਰਜੀਤ ਗੌਤਮ ਜਲੰਧਰੀ ਜੀ ਦੇ ਨਾਂ ਤੇ ਤਾੜੀ ਲਾ ਦਿਓ ਜਰਾ ਇੱਕ ਵਾਰੀ। ਆਓ ਮਿਲ ਕੇ ਹਾਜ਼ਰੀਆਂ ਭਰੀਏ ਦਾਤੀ ਮਾਂ ਦੇ ਚਰਨਾਂ 'ਚ, ਬਾਬਾ ਜੀ ਦੇ ਚਰਨਾਂ 'ਚ।
ਪੌਣਾਹਾਰੀ ਦੇ ਇਸ ਬਹੁਤ ਹੀ ਸੁੰਦਰ ਪ੍ਰਾਂਗਣ ਵਿੱਚ ਬਾਬਾ ਜੀ ਨੇ ਅੱਜ ਮਾਂ ਜਵਾਲਾ ਜੀ ਦਾ ਇੱਥੇ ਅਲਖ ਜਗਾਇਆ ਹੈ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ, ਬਾਬਾ ਜੀ ਨੂੰ ਵਧਾਈਆਂ। ਇਹਨਾਂ ਦੇ ਨਾਲ ਬਹੁਤ ਵੀ ਲੋਕ ਇੱਥੇ ਬੈਠੇ ਹਨ ਔਰ ਮੇਰੇ ਨਾਲ ਆਏ ਮੇਰੇ ਸਾਥੀ ਸੁਰਿੰਦਰ ਅਗਨੀਹੋਤਰੀ ਜੀ, ਰਮੇਸ਼ ਜੀ, ਸੁਰੇਸ਼ ਚੌਧਰੀ ਜੀ, ਭਾਈ ਸਾਡੇ ਬਿੱਟੂ ਜੀ ਇੱਥੇ, ਇਹ ਬੰਟੀ ਜੀ ਇੱਥੇ ਹੀ ਰਹਿੰਦੇ ਆ, ਭਾਈ ਪਵਨ ਸ਼ਰਮਾ ਜੀ ਔਰ ਪਠਾਨੀਆ ਜੀ। ਇਹ ਲਗਾਤਾਰ ਮੇਰਾ ਇਸ ਮਹੀਨੇ ਦਾ ਦੂਜਾ ਦੌਰਾ ਹੈ। ਇਸ ਤੋਂ ਪਹਿਲਾਂ ਮੈਂ ਹੁਣ ਜਾ ਕੇ ਆਇਆ ਸੀ। 23 ਤਰੀਕ ਨੂੰ ਫੇਰ ਆਣਾ ਹੈ, 30 ਤਰੀਕ ਨੂੰ ਫੇਰ ਆਣਾ ਹੈ। ਪਰ ਇਹ ਮਾਤਾ ਦੀ ਕਿਰਪਾ ਹੈ, ਬਾਬਾ ਜੀ ਦੀ ਕਿਰਪਾ ਹੈ ਕਿ ਬਾਰ-ਬਾਰ ਸਾਡੇ ਜੋ ਸੰਗੀ ਸਾਥੀ ਹੈ, ਮੇਰੇ ਵਿਧਾਨ ਸਭਾ ਖੇਤਰ ਦੇ ਲੋਕ ਹੈਗੇ, ਇੱਥੇ ਰਹਿੰਦੇ ਆ ਪੰਜਾਬ ਵਿੱਚ, ਲੁਧਿਆਣੇ ਵਿੱਚ, ਉਹ ਸਾਨੂੰ ਬੜੀ ਸ਼ਿੱਦਤ ਦੇ ਨਾਲ ਇੱਥੇ ਸੱਦਦੇ ਹਨ। ਅਸੀਂ ਉਹਨਾਂ ਦਾ ਮਾਣ ਰੱਖਦੇ ਹੋਏ ਜਿੰਨੇ ਮਰਜ਼ੀ ਬਿਜ਼ੀ ਹੋਣ, ਆਪਣਾ ਟਾਈਮ ਕੱਢ ਕੇ ਇਹਨਾਂ ਦੇ ਕੋਲ ਆਉਂਦੇ, ਕਿਉਂਕਿ ਇਹਨਾਂ ਨੂੰ ਜਦ ਵੀ ਸੱਦੀਏ, ਇਹ ਵੀ ਗੱਡੀਆਂ ਭਰ ਭਰ ਕੇ ਸਾਡੀ ਸੇਵਾ 'ਚ ਹਾਜ਼ਰ ਹੁੰਦੇ ਹੈ। ਇਹਨਾਂ ਦਾ ਮਾਣ ਔਰ ਸਤਿਕਾਰ ਕਰਦੇ ਹੋਏ ਅਸੀਂ ਇੱਥੇ ਪਹੁੰਚਦੇ ਹਾਂ। ਮਹਾਰਾਣੀ ਦੀ ਕਿਰਪਾ ਹੈ, ਲਗਾਤਾਰ ਮੇਰੇ ਖਿਆਲ 12 12 24, 12 ਸਾਲ ਹੋ ਗਏ ਮੈਨੂੰ ਲੁਧਿਆਣੇ ਆਉਂਦੇ ਬਾਰ-ਬਾਰ ਜਗਰਾਤਿਆਂ 'ਚ। ਅਪ੍ਰੈਲ ਮਹੀਨੇ ਤੱਕ ਇਹ ਕਾਰਜਕ੍ਰਮ ਚੱਲਦਾ ਰਹਿੰਦਾ ਹੈ। ਔਰ ਸਾਡੇ ਤਾਂ ਹੁਣ ਲੋਕਲ ਹੀ ਲੱਗਦਾ ਹੈ, ਬੜਸਰ ਤੇ ਲੁਧਿਆਣਾ ਲੋਕਲ ਲੱਗਦਾ, ਅਸੀਂ 2-2.5 ਘੰਟੇ 'ਚ ਪਹੁੰਚ ਜਾਂਦੇ ਇੱਧਰ। ਤਾਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਇਸ ਪਾਵਨ ਅਵਸਰ ਪਰ। ਤੁਸੀਂ ਸਾਰਿਆਂ ਦੇ ਪਰਿਵਾਰ ਨੂੰ ਬਾਬਾ ਜੀ, ਮਹਾਰਾਣੀ ਬਹੁਤ ਬਹੁਤ ਤਰੱਕੀਆਂ ਦੇਵੇ, ਖੁਸ਼ੀਆਂ ਦੇਵੇ। ਇਨ੍ਹੀਂ ਸ਼ਬਦਾਂ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਮਾਤਾ ਦੀ, ਜੈ ਬਾਬਾ ਜੀ ਦੀ।
ਜੀ, ਜੋ ਸਪੈਸ਼ਲ ਜਲੰਧਰ ਸ਼ਹਿਰ ਤੋਂ ਪਹੁੰਚੇ ਨੇ, ਇਹ ਗੁਰੂ ਵਾਲੇ ਨੇ, ਕਿਉਂਕਿ ਇਹਨਾਂ ਦਾ ਮੇਰਾ ਦਿਲੋਂ ਪਿਆਰ ਇਸ ਕਰਕੇ ਵੀ ਹੈ ਕਿਉਂਕਿ ਇਹ ਮਹਾਰਾਜ ਨਾਲ ਜੁੜੇ ਨੇ, ਦਿਲ ਤੋਂ ਪਿਆਰ ਕਰਦੇ ਨੇ। ਜਿਹੜੇ ਧੁਰ ਅੰਦਰ ਤੋਂ ਜੁੜੇ ਨੇ, ਉਹਨਾਂ ਦਾ ਲਹਿਜਾ ਹੀ ਵੱਖਰਾ ਹੁੰਦਾ ਹੈ। ਤਾਂ ਮੈਂ 2 ਮਿੰਟ ਲਈ ਬੇਨਤੀ ਕਰੂੰਗਾ ਕਿ ਸੰਗਤ ਨੂੰ ਵਧਾਈ ਜ਼ਰੂਰ ਦੇਣ ਜਾਗਰਣ ਦੀ ਅੱਜ ਦੀ।
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਅੱਜ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਗਾਤਾਰ ਪਿਛਲੇ 43 ਸਾਲਾਂ ਤੋਂ ਮਾਂ ਭਗਵਤੀ ਦਾ ਜਾਗਰਣ ਇਸ ਜਗ੍ਹਾ ਹੋ ਰਿਹਾ। ਇਹ ਪ੍ਰੇਰਣਾ ਸਾਡੇ ਮਹਾਰਾਜ ਜੀ ਪ੍ਰਵੀਨ ਭਗਤ ਜੀ ਦੇ ਪਿਤਾ ਜੀ ਨੇ ਇਹ ਬੂਟਾ ਲਾਇਆ ਤੇ ਅੱਜ ਇਹ ਬੂਟਾ ਫਲ ਦੇ ਰਿਹਾ, ਸੰਗਤ ਨੂੰ ਪ੍ਰੇਰਣਾ ਦੇ ਰਿਹਾ। ਅੱਜ 43ਵਾਂ ਵਾਰਸ਼ਿਕ ਜਾਗਰਣ ਜੋ ਮਾਂ ਭਗਵਤੀ ਦਾ ਹੋ ਰਿਹਾ, ਇਸ ਜਾਗਰਣ ਵਿੱਚ ਮੈਨੂੰ ਆਪਣੇ ਸਾਥੀਆਂ ਦੇ ਨਾਲ ਮਾਂ ਦਾ ਆਸ਼ੀਰਵਾਦ ਲੈਣ ਦਾ ਮੌਕਾ ਮਿਲਿਆ। ਲਗਭਗ ਪਿਛਲੇ 7-8 ਸਾਲ ਤੋਂ ਨਿਰੰਤਰ ਮੈਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ, ਕਿਉਂਕਿ ਜਲੰਧਰ ਸ਼ਹਿਰ ਦੇ ਵਿੱਚ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਮੰਦਿਰ, ਦਿਲਬਾਗ ਨਗਰ, ਬਸਤੀ ਗੁਜਾ, ਸਾਡੇ ਰਾਮ ਮੂਰਤੀ ਭਾਜੀ, ਉਹਨਾਂ ਦੀ ਬਦੌਲਤ ਮੈਨੂੰ ਇਦਾਂ ਦੇ ਮਹਾਂਪੁਰਸ਼ਾਂ ਦਾ ਪਿਆਰ ਮਿਲਿਆ, ਵੱਡੇ ਭਰਾ ਦਾ ਆਸ਼ੀਰਵਾਦ ਮਿਲਿਆ। ਜਦੋਂ ਇਹ ਗੱਦੀ ਤੇ ਬੈਠੇ ਹੁੰਦੇ ਆ, ਮੇਰੇ ਲਈ ਰੱਬ ਨੇ, ਪਰ ਜਦੋਂ ਅਸੀਂ ਇੱਕ ਪਰਿਵਾਰਕ ਤੌਰ ਤੇ ਬੈਠਦੇ ਆ, ਮੇਰੇ ਵੱਡੇ ਭਰਾ ਨੇ। ਦੋਨੋਂ ਪਾਸੇ ਮੈਨੂੰ ਪਿਆਰ ਮਿਲਦਾ। ਸੋ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। 10:30 ਵਜੇ ਮੈਂ ਮਹਾਰਾਜ ਜੀ ਚੱਲਿਆ ਸੀ ਤੇ 3 ਘੰਟੇ ਮੈਨੂੰ ਲੁਧਿਆਣੇ ਪਹੁੰਚਣ ਨੂੰ ਲੱਗੇ ਆ। 10:15, 10:15 ਦੀ ਸਪੀਡ ਤੇ ਆਏ ਆ। ਮੇਰੇ ਪਿੱਛੇ ਸਰਦਾਰ ਜੀ ਬੈਠੇ, ਕਹਿੰਦੇ, "ਭਾਜੀ, ਕੈਂਸਲ ਕਰ ਦਈਏ?" ਮੈਂ ਕਿਹਾ, "ਯਾਰ, ਜਾਣਾ ਜ਼ਰੂਰ, ਭਾਵੇਂ ਸਵੇਰ ਦੇ 4 ਵਜੇ ਜਾਣਾ ਜ਼ਰੂਰ ਹੈ, ਭਾਵੇਂ ਤੁਰ ਕੇ ਜਾਣਾ ਪਵੇ," ਕਿਉਂਕਿ ਮੇਰਾ ਰੱਬ ਜਾਣਦਾ, ਮੇਰੇ ਗੁਰੂ ਮਹਾਰਾਜ ਜਾਣਦੇ, ਮੈਂ ਤੁਹਾਨੂੰ ਦਿਲੋਂ ਪਿਆਰ ਕਰਦਾ। ਨਾ ਤਾਂ ਮੈਂ ਲੁਧਿਆਣੇ ਚੋਂ ਇਲੈਕਸ਼ਨ ਲੜਨਾ ਤੇ ਨਾ ਮੈਂ ਇੱਥੋਂ ਵੋਟਾਂ ਲੈਣੀਆਂ। ਮੈਨੂੰ ਜੇ ਇੱਥੇ ਚਾਹੀਦਾ ਤੇ ਤੁਹਾਡਾ ਆਸ਼ੀਰਵਾਦ ਚਾਹੀਦਾ। ਅੱਜ ਜਲੰਧਰ 'ਚ ਯਕੀਨ ਕਰਿਓ, ਮੇਰੀ ਡਾਇਰੀ ਦੇਖ ਲਿਓ, ਮੈਂ ਇੱਥੋਂ ਜਾ ਕੇ ਚਾਰ ਜਾਗਰਣਾਂ 'ਤੇ ਜਾਣਾ, 23 ਤਰੀਕ ਔਰ 16 ਤਰੀਕ। ਇੰਨੇ ਜਾਗਰਣ ਆ ਸ਼ਹਿਰ ਦੇ ਵਿੱਚ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਪੂਰਾ ਸਾਇਆ ਜਾਗਰਣ ਦਾ। ਪਰ ਮੈਂ ਕਿਹਾ ਮੈਂ ਜਾਣਾ ਜ਼ਰੂਰ ਹੈ, ਕਿਉਂਕਿ ਤੁਸੀਂ ਆਪ ਖੁਦ ਇਸ ਨਿਮਾਣੇ ਜਿਹੇ ਬੱਚੇ ਨੂੰ ਪਿਆਰ ਦੇਣ ਲਈ ਜੋ ਘਰ ਮੈਨੂੰ ਤੁਸੀਂ ਦਿੱਤਾ, ਉਸ ਘਰ ਤੱਕ ਪਹੁੰਚ ਕੀਤੀ ਹੈ। ਘਰ 'ਚ ਕਾਰਡ ਦੇਣ ਲਈ ਮੇਰਾ ਛੋਟਾ ਭਾਈ ਵੀ ਜਾ ਸਕਦਾ ਸੀ, ਕੋਈ ਹੋਰ ਵੀ ਜਾ ਸਕਦਾ, ਤੁਸੀਂ ਆਪ ਆਏ ਹੋ। ਮੈਂ ਸਭ ਤੋਂ ਪਹਿਲਾਂ ਮਾਫੀ ਮੰਗਦਾ। ਮੈਂ ਉਸ ਦਿਨ ਆਪਣੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਗਿਆ ਸੀ। ਉਸ ਤੋਂ ਬਾਅਦ ਬੱਚੇ ਕਹਿੰਦੇ ਵੀ ਛੁੱਟੀਆਂ ਦੇ ਦਿਨ ਹੈ ਤੇ ਅਸੀਂ ਅੱਗੇ ਨਿਕਲ ਗਏ।
ਆਗਰਾ ਸਾਈਡ ਤੇ ਲੇਟ ਹੋ ਗਿਆ, 12-13 ਦਿਨ ਉੱਥੇ ਲੱਗ ਗਏ। ਸੋ ਮੈਂ ਇਸ ਗੱਲ ਦੀ ਮਾਫੀ ਚਾਹੁੰਦਾ ਵੀ ਤੁਸੀਂ ਘਰ ਦੀ ਦਹਲੀਜ਼ ਤੋਂ ਮੁੜ ਕੇ ਆ ਗਏ, ਮੈਂ ਤੁਹਾਡੀ ਸੇਵਾ ਨਹੀਂ ਕਰ ਪਾਇਆ, ਪਰ ਮੇਰਾ ਇਹ ਸੀਸ ਜਿਹੜਾ ਹਮੇਸ਼ਾ ਤੁਹਾਡੇ ਚਰਨਾਂ 'ਚ ਝੁਕਦਾ ਔਰ ਜੋ ਤੁਸੀਂ ਮੈਨੂੰ ਆਸ਼ੀਰਵਾਦ ਦਿੱਤਾ ਕਿ ਪ੍ਰਧਾਨਗੀਆਂ ਸਿਸਟਮ ਸਭ ਆਉਂਦਾ ਜਾਂਦਾ ਰਹਿਣਾ। ਜੇ ਕਹਿੰਦੇ ਮਹਾਂਪੁਰਸ਼ਾਂ ਦਾ ਹੱਥ ਸਿਰ ਤੇ ਹੋਵੇ ਤੇ ਸਾਰੀਆਂ ਜਿਹੜੀਆਂ ਖੈਰਾਂ ਉਹ ਪ੍ਰਮਾਤਮਾ ਦਿੰਦਾ। ਸੋ ਅੱਜ ਮੇਰੇ ਨਾਲ ਮੇਰੇ ਭਾਜੀ ਕਮਲਜੀਤ ਸਾਬੀ ਜੀ, ਜੋ ਪੇਸ਼ੇ ਤੋਂ ਪ੍ਰੋਫੈਸਰ ਨੇ, ਇੰਗਲਿਸ਼ ਟੀਚਰ ਨੇ, ਉਹ ਮੇਰੇ ਨਾਲ ਆਏ ਆ। ਮੇਰੇ ਨਾਲ ਪੱਪੂ ਪੰਡਿਤ ਜੀ, ਸਰਦਾਰ ਜਤਿੰਦਰ ਸਿੰਘ ਜੀ, ਦੀਪਕ ਸਿੰਘ ਰਠੌਰ ਜੀ, ਇਹ ਸਾਰੇ ਸਾਥੀ ਮੇਰੇ ਨਾਲ ਆਏ ਆ। ਅਸੀਂ ਸਭ ਲੋਕ ਤੁਹਾਨੂੰ ਪਿਆਰ ਕਰਦੇ ਹਾਂ। ਸੋ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ ਮੈਂ ਅਖੀਰ ਦੇ ਵਿੱਚ ਆਪਣੇ ਵੱਲੋਂ, ਆਪਣੀ ਆਮ ਆਦਮੀ ਪਾਰਟੀ ਵੱਲੋਂ, ਪੰਜਾਬ ਦੇ ਕੈਬਨਿਟ ਮੰਤਰੀ ਮੇਰੇ ਵੱਡੇ ਭਾਜੀ ਸ਼੍ਰੀ ਮਹਿੰਦਰ ਭਗਤ ਜੀ ਵੱਲੋਂ ਅੱਜ ਦੇ ਸ਼ੁਭ ਦਿਹਾੜੇ ਤੇ 43ਵੇਂ ਜਾਗਰਣ ਤੇ ਆਪ ਜੀ ਨੂੰ ਲੱਖ ਲੱਖ ਵਧਾਈ ਦਿੰਦਾ, ਸਾਰੀ ਸੰਗਤ ਨੂੰ ਵਧਾਈ ਦਿੰਦਾ, ਕਿਉਂਕਿ ਐਡੀ ਠੰਡ ਦੇ ਵਿੱਚ ਬਹਿਣਾ ਬਹੁਤ ਔਖਾ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੈਨੂੰ ਘੱਟੋ ਘੱਟ 2.75 ਘੰਟੇ ਇੱਥੇ ਤੱਕ ਪਹੁੰਚਣ ਨੂੰ ਲੱਗੇ ਆ ਤੇ 2.75, 3 ਘੰਟੇ ਵਾਪਸ ਜਾਣ ਨੂੰ ਲੱਗਣੇ ਆ, ਪਰ ਇਹ ਤੁਹਾਡਾ ਆਸ਼ੀਰਵਾਦ ਸਦਾ ਸਾਨੂੰ ਮਿਲਦਾ ਰਹੇ। ਜਿਵੇਂ ਮੇਰੇ ਵੱਡੇ ਭਾਜੀ ਰਾਣਾ ਜੀ, ਮੈਂ ਪਹਿਲੀ ਵਾਰ ਇਹਨਾਂ ਮਹਾਂਪੁਰਸ਼ਾਂ ਦੇ ਦਰਸ਼ਨ ਕੀਤੇ ਆ, ਪਰ ਐਦਾਂ ਦੀਆਂ ਰੂਹਾਂ ਤੁਸੀਂ ਆਪਣੇ ਨਾਲ ਤੇ ਤੁਸੀਂ ਇਹਨਾਂ ਦੇ ਨਾਲ ਜੁੜੇ ਹੋ, ਇਹਦਾ ਮਤਲਬ ਹੈ ਕਿ ਸਾਡਾ ਜਿਹੜਾ ਆਣਾ ਜਾਣਾ ਜੀਵਨ ਦਾ ਸਫਲ ਹੈ। ਸੋ ਤੁਸੀਂ ਤੰਦਰੁਸਤ ਰਹੋ, ਕਿਉਂਕਿ ਤੁਸੀਂ ਸਾਡਾ ਧੁਰ ਹੋ। ਮੈਂ ਤੁਹਾਡੇ ਪਿਤਾ ਜੀ ਦੇ ਦਰਸ਼ਨ ਨਹੀਂ ਕੀਤੇ, ਪਰ ਮੈਂ ਇਹ ਜਾਣ ਸਕਦਾ ਕਿ ਕੋਈ ਵੀ ਸੰਸਥਾ, ਮੈਂ ਪਰਸੋਂ ਚੌਥ ਪੜ੍ਹ ਰਿਹਾ ਸੀ, ਕੋਈ ਵੀ ਜ਼ਮੀਨ ਜਿਹੜੀ ਹੈ ਉਹ ਆਪਣੇ ਮਾਲਕ ਨੂੰ 100 ਸਾਲ ਤੋਂ ਵੱਧ ਬਰਦਾਸ਼ਤ ਨਹੀਂ ਕਰਦੀ। ਬਹੁਤ ਘੱਟ ਜ਼ਮੀਨਾਂ ਨੇ ਜਿਹੜੀਆਂ ਬਰਦਾਸ਼ਤ ਕਰਦੀਆਂ। ਕੋਈ ਵੀ ਸੰਸਥਾ ਚਾਹੇ ਜਿੱਡੀ ਮਰਜ਼ੀ ਵੱਡੀ ਹੋਵੇ, ਉਹ 50 ਸਾਲ ਤੋਂ, 40 ਸਾਲ ਤੋਂ ਵੱਧ ਨਹੀਂ ਚੱਲਦੀ, ਚਾਹੇ ਜੋ ਮਰਜ਼ੀ ਹੋ ਜਾਏ। ਪਰ ਇਹ ਗੁਰੂ ਦੀ ਕਿਰਪਾ, ਇਹ ਪੌਣਾਹਾਰੀ ਨਾਥ ਦੀ ਕਿਰਪਾ, ਜਿਹੜਾ ਗੁਫਾ ਦੇ ਵਿੱਚ ਬੈਠਾ, ਉਹਦੀ ਕਿਰਪਾ, ਅੱਜ 43 ਸਾਲਾਂ ਤੋਂ ਲਗਾਤਾਰ ਇਹ ਮਹਾਰਾਣੀ ਦਾ ਜਾਗਰਣ ਚੱਲ ਰਿਹਾ ਤੇ 43 ਸਾਲਾਂ ਤੋਂ ਪਹਿਲਾਂ ਵੀ ਜਿਹੜੀ ਸੇਵਾ ਮੰਦਿਰ ਦੀ ਇਸੇ ਤਰ੍ਹਾਂ ਚੱਲਦੀ ਸੀ। ਮੈਂ ਤੇ ਮਾਂ ਦੇ ਚਰਨਾਂ 'ਚ ਉਹਦਾ ਬਚੜਾ ਹੋਣ ਦੇ ਨਾਤੇ ਇਹ ਅਰਦਾਸ ਕਰਦਾ, ਮਾਂ, ਇਹ ਤੇਰਾ ਨਗਰ ਖੇੜਾ ਹਮੇਸ਼ਾ ਇਸੇ ਤਰ੍ਹਾਂ ਵਸਦਾ ਰਵੇ ਤੇ ਮੇਰੇ ਜਿਹੜੇ ਸਵਾਮੀ ਜੀ ਹੈ, ਇਹ ਪ੍ਰਵੀਨ ਭਗਤ ਜੀ, ਇਹਨਾਂ ਦਾ ਆਸ਼ੀਰਵਾਦ ਸਦਾ ਮੇਰੇ ਤੇ, ਮੇਰੇ ਪਰਿਵਾਰ ਤੇ, ਤੁਹਾਡੇ ਤੇ, ਤੁਹਾਡੇ ਪਰਿਵਾਰਾਂ ਤੇ ਇਸੇ ਤਰ੍ਹਾਂ ਬਣੇ ਰਵੇ। ਸਾਡੇ ਸਵਾਮੀ ਜੀ ਪ੍ਰਵੀਨ ਭਗਤ ਜੀ ਹਮੇਸ਼ਾ ਤੰਦਰੁਸਤ ਰਹਿਣ। ਇਹਨਾਂ ਦੀ ਤੰਦਰੁਸਤੀ ਦੇ ਨਾਲ ਹੀ ਅਸੀਂ ਸਭ ਜਿਹੜੇ ਲੋਕ ਹੈ, ਸਾਡੀ ਐਨਰਜੀ ਤੰਦਰੁਸਤ ਰਹਿ ਸਕਦੀ ਹੈ, ਸਾਡੇ ਪਰਿਵਾਰ ਤੰਦਰੁਸਤ ਰਹਿ ਸਕਦੇ ਹੈ। ਇਹਨਾਂ ਸ਼ਬਦਾਂ ਦੇ ਨਾਲ ਅੱਜ ਫਿਰ ਮੈਂ ਦੁਬਾਰਾ 43ਵੇਂ ਵਾਰਸ਼ਿਕ ਜਾਗਰਣ ਦੀ ਲੱਖ ਲੱਖ ਵਧਾਈ ਦਿੰਦਾ। ਜਿਨ੍ਹਾਂ ਸੱਜਣਾਂ ਨੇ ਤੁਹਾਡੇ ਨਾਲ ਜੋੜਿਆ, ਉਹਨਾਂ ਦੀ ਵੀ ਲੰਮੀ ਉਮਰ ਦੀ ਕਾਮਨਾ ਕਰਦਾ, ਤੁਹਾਡੀ ਵੀ ਲੰਮੀ ਉਮਰ ਦੀ ਕਾਮਨਾ ਕਰਦਾ। ਜੈ ਬਾਬੇ ਦੀ, ਜੈ ਬਾਬੇ ਦੀ, ਜੈ ਬਾਬੇ ਦੀ। ਕੋਈ ਵੱਧ ਘੱਟ ਸ਼ਬਦ ਕਹਿ ਗਿਆ ਹੋਵਾਂ ਤੇ ਖਿਮਾ ਦਾ ਜਾਚਕ ਹਾਂ। ਸੰਗਤ ਜਿਹੜੀ ਹੈ ਉਹ ਬਖਸ਼ਣਹਾਰ ਹੈ, ਬਖਸ਼ਣਯੋਗ ਹੈ, ਮੈਨੂੰ ਬਖਸ਼ ਲੈਣਾ। ਇਹਨਾਂ ਸ਼ਬਦਾਂ ਦੇ ਨਾਲ ਜੈਕਾਰਾ ਚਿੰਤਪੁਰਨੀ ਮਾਈ ਦਾ।
ਜੈਕਾਰਾ ਏ ਪੌਣਾ ਹਰੀ ਬਾਬਾ ਜੀ ਦਾ, ਜੈਕਾਰਾ ਏ ਮੇਰੇ ਪ੍ਰਵੀਨ ਭਗਤ ਸਵਾਮੀ ਜੀ ਮਹਾਰਾਜ ਦਾ। ਬਹੁਤ ਬਹੁਤ ਧੰਨਵਾਦ।
ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ। ਮੈਂ ਸਮਝ ਸਕਦਾ, ਕਹਿੰਦੇ ਕਿ ਸੌਦਾ ਸੱਚੇ ਪਿਆਰ ਦਾ ਏ, ਇਸ ਦਾ ਕੋਈ ਠੇਕੇਦਾਰ ਨਹੀਂ, ਕਿਉਂਕਿ ਲੱਖ ਲਾਹਨਤ ਉਹਦੀ ਜ਼ਿੰਦਗੀ ਤੇ ਜਿਹਦਾ ਮੇਰੇ ਜੋਗੀ ਨਾਲ ਪਿਆਰ ਨਹੀਂ। ਇਹ ਪਿਆਰ ਦੀ ਗੱਲ ਹੈ। ਕਦੇ ਕਸਮ ਖੁਦਾ ਦੀ ਤੂੰ ਮੈਨੂੰ ਪਿਆਰਾ ਲੱਗਦਾ, ਨਾ ਕਰ ਜ਼ੋਰ ਤਗਾਣੇ, ਨੰਗੇ ਪਿੰਡੇ ਮੇਰੇ ਮਾਰੇ ਛਮਕਾਂ ਤੇ ਮੇਰੇ ਰੋਂਦੇ ਨੇ ਨੈਣ ਨਿਮਾਣੇ। ਕਦੇ ਜਿੰਨੀਆਂ ਤਾਨੇ ਮੇਰੇ ਤੇ ਲੱਗੀਆਂ, ਖੁੱਲਰ ਤੇਰੇ ਇੱਕ ਲੱਗੇ ਤੂੰ ਜਾਣੇ, ਗੁਲਾਮ ਫਰੀਦਾ ਦਿਲ ਉੱਥੇ ਦੇਈਏ ਜਿੱਥੇ ਅਗਲਾ ਵੀ ਕਦਰ ਪਛਾਣੇ। ਪਿਆਰ ਕਰਨ ਦਾ ਫਾਇਦਾ ਉੱਥੇ ਹੀ ਹੈ ਜਿੱਥੇ ਅਗਲਾ ਵੀ ਪਿਆਰ ਦਾ ਮੁੱਲ ਪਛਾਣਦਾ ਹੈ। ਨਹੀਂ ਤਾਂ ਫਿਰ ਕਹਿੰਦੇ ਨੇ, ਅਸੀਂ ਨੀਵਿਆਂ ਘਰਾਂ ਦੇ ਕਾਕੇ, ਸਾਡੀ ਉੱਚਿਆਂ ਨਾਲ ਬਣਦੀ ਘੱਟ ਹੈ। ਭਾਂਬਰੀ ਭਾਜੀ, ਸੱਚ ਗੱਲ ਹੈ। ਅਸੀਂ ਨੀਵਿਆਂ ਘਰਾਂ ਦੇ ਕਾਕੇ, ਸਾਡੀ ਉੱਚਿਆਂ ਨਾਲ ਬਣਦੀ ਘੱਟ ਹੈ। ਅਸੀਂ ਸ਼ੁਰੂ ਤੋਂ ਰਹੇ ਪੰਜਾਬੀ ਦੇ ਸ਼ੌਕੀਨ, ਸਾਡੀ ਪਹਾੜਿਆਂ ਨਾਲ ਬਣਦੀ ਘੱਟ ਹੈ। ਕਹਿੰਦਾ ਕੋਈ ਚੰਗਾ ਵਾਅਦਾ ਕਰ ਸੱਜਣਾ, ਸਾਡੀ ਲਾਰਿਆਂ ਨਾਲ ਬਣਦੀ ਘੱਟ ਹੈ। ਸਾਡੇ ਮਾਂ ਪਿਓ ਚੰਗੇ, ਅਸੀਂ ਤਾਂਹੀਓ ਚੰਗੇ, ਸਾਡੀ ਮਾੜਿਆਂ ਨਾਲ ਬਣਦੀ ਘੱਟ ਹੈ। ਤੋ ਆਓ, ਸਾਜ਼ਾਂ ਦਾ ਬੈਲੈਂਸ ਕਰਨ ਵਾਸਤੇ ਤਿਆਰ ਖੜੇ ਮੇਰੇ ਵੀਰ, ਟਾਈਮ ਨਹੀਂ ਖਰਾਬ ਕਰਨਾ। ਤੋ ਨਾਲ ਦੀ ਕਾਰਵਾਈ ਅਸੀਂ ਆਪਣੇ ਆਪੇ ਕਰ ਲੈਣੀ ਹੁਣ। ਤੁਸੀਂ ਸਾਜ਼ਾਂ ਦਾ ਬੈਲੈਂਸ ਕਰੋ। ਪੰਡਤ ਰਕੇਸ਼ ਰਾਧੇ ਜੀ ਬਰਨਾਲੇ ਵਾਲੇ ਬਹੁਤ ਸੁਰੀਲੇ ਫਨਕਾਰ ਹੈ, ਉਹਨਾਂ ਨੂੰ।
ਮੰਦਰ ਦੇ ਵਿੱਚ ਬਹੁਤ ਹੀ ਸ਼ਰਧਾ ਔਰ ਉਤਸ਼ਾਹ ਦੇ ਨਾਲ ਜੋ ਮਹਾਮਾਈ ਦਾ ਜਾਗਰਣ ਹੋ ਰਿਹਾ, ਉਸ ਦੇ ਵਿੱਚ ਮਹਾਮਾਈ ਦਾ, ਬਾਬਾ ਬਾਲਕ ਨਾਥ ਜੀ ਦਾ ਆਸ਼ੀਰਵਾਦ ਲੈਣ ਦਾ ਮੌਕਾ ਮਿਲਿਆ ਔਰ ਸਮੂਹ ਸੰਗਤਾਂ, ਮਾਤਾਵਾਂ, ਭੈਣਾਂ, ਨੌਜਵਾਨ ਸਾਥੀ, ਬਜ਼ੁਰਗ, ਮੇਰੇ ਛੋਟੇ ਵੀਰ ਸੁਨੀਲ ਠਾਕਰ ਜੀ ਔਰ ਵਿਸ਼ੇਸ਼ ਤੌਰ ਤੇ ਮੇਰੇ ਨਾਲ ਆਏ ਹੋਏ ਅਨਿਲ ਠਾਕਰ ਜੀ, ਕੈਨੇਡਾ ਤੋਂ ਮੇਰਾ ਛੋਟਾ ਵੀਰ ਵਿੱਕੀ ਜੀ ਇੱਥੇ ਆਏ ਆ ਸਪੈਸ਼ਲ ਬਾਬਾ ਜੀ ਦਾ ਆਸ਼ੀਰਵਾਦ ਲੈਣ। ਬਾਬਾ ਜੀ, ਇਹ ਛੋਟਾ ਵੀਰ ਹੈ ਵਿੱਕੀ, ਇੱਥੇ ਵੀ ਕਿਰਪਾ ਕਰੋ ਬਹੁਤ। ਪਰਮਾਤਮਾ ਕਿਤੇ ਜਦੋਂ ਕੈਨੇਡਾ ਜਾਓ, ਇੱਥੇ ਬਹੁਤ ਵਧੀਆ ਮੇਰਾ ਭਰਾ ਉੱਥੇ ਸੈੱਟ ਹੈ ਔਰ ਬਹੁਤ ਆਪਣੇ ਬੰਦਿਆਂ ਦੀ ਉੱਥੇ ਸੇਵਾ ਕਰਦਾ ਹੈ। ਬਾਬਾ ਜੀ ਇੱਥੇ ਕਿਰਪਾ ਕਰਨ। ਮੇਰੇ ਨਾਲ ਆਏ ਹੋਏ ਹਿਮਾਚਲ ਤੋਂ ਸਾਡੇ ਰਜੇਸ਼ ਰਤਨ ਭਾਰਦਵਾਜ ਜੀ, ਆਸ਼ੂ ਰਾਣਾ ਜੀ, ਅਮਿਤ ਜੀ, ਸਾਰੇ ਸਾਥੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਹਰ ਪ੍ਰੋਗਰਾਮ ਦੇ ਵਿੱਚ ਜੋ ਪ੍ਰਵੀਨ ਭਗਤ ਜੀ ਔਰ ਇਹਨਾਂ ਦੀ ਸਮੁੱਚੀ ਮੰਦਰ ਦੀ ਕਮੇਟੀ ਪਿਆਰ ਆਸ਼ੀਰਵਾਦ ਦਿੰਦੇ ਆ, ਬਾਬਾ ਜੀ ਦੇ ਚਰਨਾਂ ਸਦਕਾ ਅੱਜ ਜੋ ਵੀ ਹੈਗੇ ਆ, ਉਹਨਾਂ ਦੀ ਬਦੌਲਤ ਹੈ, ਉਹਨਾਂ ਦਾ ਬਾਬਾ ਜੀ ਦੀ ਕਿਰਪਾ ਹੈ।
ਔਰ ਜਿਸ ਤਰ੍ਹਾਂ ਭਗਤ ਜੀ ਨੇ ਹੁਕਮ ਕੀਤਾ ਵੀ ਕਿਸੇ ਨਾ ਕਿਸੇ ਉਚਾਈਆਂ ਤੇ ਦੇਖਣਾ ਚਾਹੁੰਦੇ ਆ, ਪੂਰੀ ਕਿਰਪਾ ਹੈ, ਤੁਹਾਡਾ ਆਸ਼ੀਰਵਾਦ ਹੈ, ਬਾਬਾ ਜੀ ਦੀ ਕਿਰਪਾ ਹੈ, 100% ਸੰਤੁਸ਼ਟੀ ਹੈ ਵੀ ਠੀਕ ਆ, ਬਾਬਾ ਜੀ ਦੇ ਚਰਨੀ ਲੱਗੇ ਆ, ਉਹਨਾਂ ਦੇ ਲੜ ਲੱਗੇ ਆ, ਪੂਰੀ ਕਿਰਪਾ ਹੈ। ਸਾਰੀਆਂ ਸੰਗਤਾਂ ਜਿੰਨੀਆਂ ਇੱਥੇ ਬੈਠੀਆਂ, ਸਭ ਦੀਆਂ ਬਾਬਾ ਜੀ ਮਨੋਕਾਮਨਾ ਪੂਰਨ ਕਰਨ ਔਰ ਸਭ ਤੇ ਮਿਹਰ ਭਰਿਆ ਹੱਥ ਰੱਖਣ। ਇੰਨੀ ਧੁੰਦ ਦੇ ਵਿੱਚ ਇੱਥੇ ਸੰਗਤ ਆਈ ਹੈ, ਬਾਬਾ ਜੀ ਸਭ ਤੇ, ਸਾਰਿਆਂ ਦੇ ਪਰਿਵਾਰਾਂ ਤੇ ਚੜ੍ਹਦੀ ਕਲਾ ਰੱਖਣ, ਉਹਨਾਂ ਦੀਆਂ ਮਨੋਕਾਮਨਾ ਪੂਰਨ ਕਰਨ। ਜੈ ਬਾਬਾ ਬਾਲਕ ਨਾਥ ਜੀ।
ਮੇਰੇ ਭਾਈ, ਭਾਈ ਕਿਹੜਾ?
ਇੱਧਰ ਵਧੀਆ ਜੀ। ਆ ਇੱਧਰ ਹੋਇਓ। ਨਹੀਂ।
ਜੋ ਹਰ ਸਾਲ ਇਹ ਲੀਡਰ ਤਾਂ ਹੈ, ਪਰ ਸਾਡੇ ਪਰਿਵਾਰ ਦੇ ਮੈਂਬਰ ਇੱਕ ਅਲੱਗ ਹੈ। ਮੇਰਾ ਭਾਜੀ ਨਾਲ ਪਰਸਨਲ ਬਹੁਤ ਪਿਆਰ ਹੈ। ਤੋ ਜਦੋਂ ਵੀ ਜਾਓ, ਛੋਟਾ ਭਰਾ ਸਮਝੋ ਚਾਹੇ ਵੱਡਾ ਸਮਝੋ, ਬਹੁਤ ਪਿਆਰ ਦਿੰਦੇ ਆ। ਤੇ ਦੋ ਸ਼ਖਸ ਐਸੇ ਹੈ, ਮੈਂ ਤੁਹਾਨੂੰ ਦਿਲ ਦੀ ਗੱਲ ਦੱਸਣ ਲੱਗਿਆ, ਜਦੋਂ ਵੀ ਮੈਂ ਬਾਬਾ ਜੀ ਅੱਗੇ ਬੈਠਦਾ, ਮੈਂ ਭਜਨ ਉਸ ਵੇਲੇ ਸਫਲ ਸਮਝੂੰਗਾ, ਕਿਉਂਕਿ ਇੱਕ ਪ੍ਰਦੀਪ ਖੁੱਲਰ ਜੀ, ਇੱਕ ਡਿੰਪਲ ਰਾਣਾ ਜੀ, ਦੋਨਾਂ ਅੱਗੇ ਬਾਬਾ ਜੀ ਅੱਗੇ ਮੈਂ ਇਹ ਅਰਦਾਸ ਕਰਦਾ ਹਾਂ ਕਿ ਇਹਨਾਂ ਨੂੰ ਮੈਂ ਕਾਫੀ ਦੇਰ ਤੋਂ ਹੀ ਗੱਲ ਕਹੀ ਸੀ ਕਿ ਮੈਂ ਤੁਹਾਨੂੰ ਐਮਐਲਏ ਬਣਿਆ ਦੇਖਣਾ ਚਾਹੁੰਦਾ, ਜਦੋਂ ਇਹ ਮੁਹੱਲੇ ਦੇ ਪ੍ਰਧਾਨ ਹੁੰਦੇ ਸੀ। ਅੱਜ ਤਾਂ ਬਾਬਾ ਜੀ ਬੜੀ ਕਿਰਪਾ ਹੋ ਗਈ ਹੈ। ਇਹ ਅੱਜ ਟਾਈਮ ਉਸ ਵੇਲੇ ਉਹ ਆ ਚੁੱਕਿਆ ਉੱਥੇ ਕਿ ਜਦੋਂ ਇਹਨਾਂ ਨੂੰ ਟਿਕਟ ਮਿਲਦੇ ਪੂਰੇ ਅਹਿਸਾਸ ਹੋ ਚੁੱਕੇ ਹੈ। ਤਾੜੀ ਮਾਰ ਦੇਣਾ ਵਾਸਤੇ। ਇਹ ਸਾਡੇ ਡਿੰਪਲ ਰਾਣਾ ਜੀ ਵੀ ਇਸ ਤਰ੍ਹਾਂ ਹੀ ਹੈ। ਇਹ ਵਕਤ ਆਏਗਾ, ਅਸੀਂ ਇਹਨਾਂ ਨੂੰ ਲੁਧਿਆਣੇ ਐਮਐਲਏ ਦੇਖਣਾ ਚਾਹੁੰਦੇ ਹਾਂ। ਤੇ ਸਾਡੇ ਜਲੰਧਰ ਸ਼ਹਿਰ ਤੋਂ ਪ੍ਰਦੀਪ ਖੁੱਲਰ ਜੀ ਜਲੰਧਰ ਤੋਂ ਪਹੁੰਚੇ ਸਪੈਸ਼ਲ। ਉਹ ਇੱਕ ਵਾਰ ਵਾਰ ਤੇ ਭੱਜੇ ਆਉਂਦੇ ਆ। ਜਦੋਂ ਅਸੀਂ ਜਲੰਧਰ ਗਏ ਸੀ, ਇਹ ਗੁਰਾਂ ਦੇ ਮੱਥਾ ਟੇਕਣ ਗਏ ਸੀ, ਤੇ ਅਸੀਂ ਕਾਰਡ ਫਿਰ ਵੀ ਗੁਆਂਢੀਆਂ ਨੂੰ ਫੜਾ ਕੇ ਜ਼ਰੂਰ ਆਏ ਹਾਂ ਕਿ ਭਾਈ ਸੁਨੇਹਾ ਦੇ ਦਿਓ। ਤੇ ਇਹਨਾਂ ਦਾ ਫੋਨ ਆ ਗਿਆ। ਇਹ ਐਡੀ ਧੁੰਦ ਦੇ ਵਿੱਚ, ਵੈਸੇ ਸੱਚ ਗੱਲ ਹੈ, ਜਿਹੜੇ ਜਿਹੜੇ ਭਗਤ ਵਿਚਾਰੇ ਦੂਰੋਂ ਨੇੜੇ ਆਏ ਆ, ਅਸੀਂ ਉਹਨਾਂ ਦੇ ਨਹੀਂ ਦੇ ਸਕਦੇ, ਕਿਉਂਕਿ ਕੱਲ੍ਹ ਮੈਂ ਵੀ ਵਿਆਹ ਤੋਂ ਵਾਪਸ ਆਇਆ ਤਾਂ ਬੜਾ ਔਖਾ ਵਾਪਸ ਪਹੁੰਚੇ ਘਰੇ, ਸੱਚ ਗੱਲ ਹੈ। ਲੇਕਿਨ ਜਿਹੜੇ ਜਾਂਦੇ ਗੱਡੀ ਲੈ ਕੇ, ਰੋਡ ਤੇ ਚੜ੍ਹਨਾ ਬੜਾ ਔਖਾ, ਕਿਉਂਕਿ ਅੱਗੇ ਕੁਝ ਵੀ ਨਹੀਂ ਨਜ਼ਰ ਆ ਰਿਹਾ। ਤੇ ਨਵੇਂ ਸ਼ਹਿਰ ਤੋਂ ਜਾਣਾ ਦੌੜ ਲਈ। ਤੇ ਮੈਂ ਬੇਨਤੀ ਕਰੂੰਗਾ ਪ੍ਰਦੀਪ ਖੁੱਲਰ ਵਾਸਤੇ, ਜੋ ਭਾਜੀ ਆਏ ਨੇ ਜਲੰਧਰ ਤੋਂ, ਤੇ ਉਹਨਾਂ ਤੋਂ ਪਹਿਲਾਂ ਡਿੰਪਲ ਰਾਣਾ ਜੀ, ਕਿ ਤੁਸੀਂ ਸਭ ਤੋਂ ਪਹਿਲਾਂ ਵਧਾਈ ਦਿਓ ਜਾਗਰਣ ਦੀ, ਉਸ ਤੋਂ ਬਾਅਦ ਸਾਡੇ ਪ੍ਰਦੀਪ ਖੁੱਲਰ ਜੀ ਵਧਾਈ ਦੇਣਗੇ।
ਜੈ ਬਾਬਾ ਬਾਲਕ ਨਾਥ ਜੀ। ਅੱਜ ਬਹੁਤ ਹੀ ਖੁਸ਼ੀਆਂ।
ਹਰ ਸਾਲ ਦੀ ਤਰ੍ਹਾਂ ਸਾਡੇ ਬਾਬਾ ਜੀ, ਪ੍ਰਵੀਨ ਜੀ, ਸੁਨੀਲ ਜੀ ਹਰ ਸਾਲ ਬੁਲਾਉਂਦੇ ਨੇ ਔਰ ਇਸ ਜਾਗਰਣ ਦੇ ਉਪਲਕਸ਼ ਦੇ ਵਿੱਚ ਹਮੇਸ਼ਾ ਮੈਨੂੰ ਯਾਦ ਆ ਪੁਰਾਣੇ ਦਿਨ ਵੀ ਕਿ ਬਾਬਾ ਬਾਲਕ ਨਾਥ ਜੀ ਦੇ ਇਹ ਬੱਸ ਸੇਵਾ ਜਿਹੜੀ ਹੈ, ਹਮੇਸ਼ਾ ਇਹਨਾਂ ਦੇ ਪਿਤਾ ਜੀ ਬਾਬੂ ਬਲਵੰਤ ਜੀ ਲੈ ਕੇ ਜਾਂਦੇ ਰਹੇ ਨੇ ਔਰ ਇਹ ਸਾਰੀ ਸੰਗਤ ਨੂੰ ਬਾਬਾ ਜੀ ਦੇ ਚਰਨਾਂ ਦੇ ਵਿੱਚ ਲਗਾਉਣ ਲਈ, ਉਹਨਾਂ ਦੀ ਮਨੋਕਾਮਨਾ ਪੂਰੀ ਕਰਨ ਲਈ ਹਮੇਸ਼ਾ ਹੀ ਸਾਡੇ ਬਜ਼ੁਰਗ ਜਿਹੜੇ ਸਾਡੇ ਵਿੱਚ ਨਹੀਂ ਰਹੇ, ਬਲਵੰਤ ਜੀ, ਕਿਉਂਕਿ ਮੈਂ ਹਮੇਸ਼ਾ ਉਹਨਾਂ ਨੂੰ ਯਾਦ ਕਰਦਾ, ਕਿਉਂਕਿ ਉਹਨਾਂ ਨਾਲ ਮੇਰਾ ਬਹੁਤ ਜ਼ਿਆਦਾ ਸਨੇਹ ਸੀਗਾ। ਜਦੋਂ ਉਹਨਾਂ ਨੇ ਗੱਦੀ ਉਸ ਤੋਂ ਬਾਅਦ ਪ੍ਰਵੀਨ ਜੀ ਨੂੰ, ਬਾਬਾ ਜੀ ਨੂੰ ਦਿੱਤੀ ਤੇ ਅਸੀਂ ਬੜਾ ਸ਼ੁਕਰਗੁਜ਼ਾਰ ਹਾਂ ਜਦੋਂ ਇਹ ਸਾਨੂੰ ਬੁਲਾਉਂਦੇ ਨੇ। ਮੈਂ ਅੱਜ ਬਰਨਾਲੇ ਸੀ ਤੇ ਮੈਂ ਬਲਕਿ ਸੁਨੀਲ ਜੀ ਨੂੰ ਕਹਿੰਦਾ ਸੀ, ਮੈਂ ਕਿਹਾ ਸੁਨੀਲ ਜੀ ਕਿੱਦਾਂ ਆਵਾਂਗਾ, ਮਗਰ ਜਦੋਂ ਬਾਬਾ ਜੀ ਨੇ ਬੁਲਾਉਣਾ ਹੁੰਦਾ ਵਾ ਤਾਂ ਉਹ ਆਪਣੇ ਆਪ ਹੀ ਬੁਲਾ ਲੈਂਦੇ ਆ। ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਬਾਬਾ ਜੀ ਦਾ ਖਾਸ ਕਰਕੇ ਵੀ ਉਹ ਸਾਨੂੰ ਇੱਥੇ ਨਤਮਸਤਕ ਹੋਣ ਲਈ ਬੁਲਾਇਆ ਤੇ ਹਰ ਸਾਲ ਇਸੇ ਤਰੀਕੇ ਸੰਗਤਾਂ ਨੂੰ ਲੈ ਕੇ ਸੰਗਤਾਂ ਦੀ ਮਨੋਕਾਮਨਾ ਨੂੰ ਪੂਰੀਆਂ ਕਰਾਉਣ ਲਈ ਹਮੇਸ਼ਾ ਇਹ ਉਜਾਗਰ ਰਹਿੰਦੇ ਨੇ। ਪਾਰਟੀ ਤੋਂ ਉੱਪਰ ਉੱਠ ਕੇ ਵੀ ਇਹ ਹਮੇਸ਼ਾ ਕੰਮ ਕਰਦੇ ਨੇ ਔਰ ਸੇਵਾ ਭਾਵਨਾ ਦੇ ਵਿੱਚ ਤਾਂ ਇਹਨਾਂ ਦੇ ਸੁਨੀਲ ਠਾਕੁਰ ਜੀ ਔਰ ਇਹਨਾਂ ਦਾ ਪਰਿਵਾਰ ਸ਼ੁਰੂ ਦਾ ਹੀ, ਅੱਜ ਦਾ ਨਹੀਂ, ਮੈਂ ਤਾਂ ਸ਼ਾਇਦ ਖੈਰ 30 ਸਾਲ ਤੋਂ ਜਾਣਦਾ ਵਾਂ ਔਰ ਵਕਤ ਵੀ ਜਾਣਦਾ ਵਾਂ, ਸਾਰੇ ਸ਼ਾਇਦ ਯਾਦ ਨੇ ਨਾ ਹੋਣ ਕਿ ਉਹਨਾਂ ਦੀ ਬੇਟੀ ਦੀ ਮੈਰਿਜ ਲਈ ਉਹ ਜਾ ਰਹੇ ਸੀ ਸਕੂਟਰ ਤੇ, ਤੇ ਰਾਸਤੇ ਦੇ ਵਿੱਚ ਭਾਣਾ ਵਾਪਰ ਗਿਆ ਔਰ ਉਹ ਸਾਡੇ ਵਿੱਚ ਨਹੀਂ ਰਹੇ ਸੀਗੇ। ਤੇ ਮੈਂ ਜ਼ਿਆਦਾ ਨਾ ਕਹਿੰਦੇ ਹੋਏ ਫਿਰ ਬਹੁਤ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ ਔਰ ਖਾਸ ਕਰਕੇ ਮਾਂ ਚਿੰਤਪੁਰਨੀ ਦਾ, ਮਾਂ ਸ਼ੇਰਾਂ ਵਾਲੀ ਦਾ, ਜਿਹੜੇ ਬਾਬਾ ਜੀ ਨੂੰ ਤੰਦਰੁਸਤੀ ਰੱਖਣ ਔਰ ਸਾਡੀਆਂ ਜਿਹੜੀਆਂ ਮਨੋਕਾਮਨਾ ਹਮੇਸ਼ਾ ਜਿਹੜੀਆਂ ਉਹ ਪੂਰੀਆਂ ਕਰਦੇ ਆ, ਉਹ ਪੂਰੀਆਂ ਕਰਵਾਉਂਦੇ ਨੇ ਔਰ ਆਸ਼ੀਰਵਾਦ ਦਿੰਦੇ ਨੇ। ਸਾਡੇ ਵਿੱਚ ਇਸ ਏਰੀਏ ਦੇ ਐਮਐਲਏ ਭੋਲਾ ਜੀ ਵੀ ਆਏ ਨੇ ਨਤਮਸਤਕ ਹੋਣ। ਸਾਰੇ ਉਹਨਾਂ ਦੀਆਂ ਇੱਛਾਵਾਂ, ਸਾਰਿਆਂ ਦੀਆਂ ਪੂਰੀਆਂ ਕਰਨ ਵਾਲੀ ਇੱਛਾਵਾਂ ਜਿਹੜੀ ਹੈ ਉਹ ਮਾਂ ਜਗ ਜਨਨੀ ਪੂਰੀਆਂ ਕਰੇ। ਜੈ ਮਾਤਾ।
ਸਰਦਾਰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਪਹੁੰਚੇ ਨੇ ਤੇ ਨਾਲ ਦੇ ਨਾਲ ਭਾਜੀ ਨੂੰ ਕਹੂੰਗਾ ਕਿ ਦੋ ਲਫ਼ਜ਼, ਸਾਡੇ ਇਲਾਕੇ ਨੂੰ 43 ਸਾਲ ਹੋ ਗਏ ਇਸ ਜਾਗਰਣ ਨੂੰ, ਤੇ ਤੁਸੀਂ ਦੋ ਲਫ਼ਜ਼ ਬੋਲ ਕੇ ਜ਼ਰੂਰ ਵਧਾਈ ਦਿਓ।
ਮਹਾਮਾਈ ਦੇ ਦਰਬਾਰ 'ਚ ਅੱਜ ਦੇ ਇਸ ਜਾਗਰਣ ਸ਼ਾਮਲ ਬਹੁਤ ਹੀ ਸਤਿਕਾਰਯੋਗ ਮੇਰੀਆਂ ਮਾਤਾਵਾਂ ਭੈਣਾਂ, ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸਾਹਿਬਾਨ, ਨੌਜਵਾਨ ਵੀਰ ਅਤੇ ਬਹੁਤ ਹੀ ਸਤਿਕਾਰਯੋਗ ਸਾਰੀ ਹੀ ਪ੍ਰਬੰਧਕ ਕਮੇਟੀ ਦੇ ਸਾਰੇ ਹੀ ਮੈਂਬਰ ਸਾਹਿਬਾਨ, ਸਾਡੇ ਬਹੁਤ ਹੀ ਸਤਿਕਾਰਯੋਗ ਮਹੰਤ ਪ੍ਰਵੀਨ ਜੀ ਔਰ ਸਾਰੇ ਸਤਿਕਾਰਯੋਗ, ਆਓ ਮਹਾਮਾਈ ਦੇ ਚਰਨਾਂ 'ਚ ਹਾਜ਼ਰੀ ਲਵਾਈਏ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਦੇ ਇਸ ਜਾਗਰਣ ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਭਗਤ ਜੀ ਦਾ, ਸੁਨੀਲ ਜੀ ਦਾ, ਸਾਰੀ ਹੀ ਪ੍ਰਬੰਧਕ ਕਮੇਟੀ ਦਾ, ਕਿਉਂਕਿ ਹਰ ਸਾਲ ਦੀ ਤਰ੍ਹਾਂ ਔਰ ਇਸ ਸਾਲ ਵੀ ਬੜੇ ਉਤਸ਼ਾਹ ਨਾਲ ਮਹਾਮਾਈ ਦਾ ਆਸ਼ੀਰਵਾਦ ਲਿਆ ਤੇ ਔਰ ਮੈਨੂੰ ਵੀ ਮਹਾਮਾਈ ਦੇ ਚਰਨਾਂ 'ਚ ਬੁਲਾ ਕੇ ਤੇ ਔਰ ਰੱਬ ਰੂਪ ਸੰਗਤਾਂ ਦੇ ਦਰਸ਼ਨ ਕਰਾਏ ਨੇ। ਔਰ 43 ਸਾਲ ਸਮਝ ਲਓ ਪੌਣੀ ਜ਼ਿੰਦਗੀ ਕਹਿ ਸਕਦੇ ਆ। ਤੇ ਬਾਬਾ ਜੀ ਦਾ, ਬਾਬਾ ਮਹੰਤ ਜੀ ਦਾ, ਬਾਬਾ ਬਲਵੰਤ ਜੀ ਦੇ ਆਸ਼ੀਰਵਾਦ ਸਦਕਾ ਅੱਜ ਸਾਰਾ ਪਰਿਵਾਰ ਸਾਰੇ ਇਲਾਕੇ ਨੂੰ ਨਾਲ ਲੈ ਕੇ ਮਹਾਮਾਈ ਦਾ ਹਰ ਸਾਲ ਜਾਗਰਣ ਕਰਾਉਂਦੇ ਆ ਤੇ ਔਰ ਮਹਾਮਾਈ ਦਾ ਆਸ਼ੀਰਵਾਦ ਆਉਂਦੇ ਸਾਰੇ ਇਲਾਕੇ ਨੂੰ। ਤੇ ਮਹਾਮਾਈ ਅੱਗੇ ਇਹੀ ਅਰਦਾਸ ਕਰੂੰਗਾ, ਮਹਾਮਾਈ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਇਸੇ ਤਰ੍ਹਾਂ ਹੀ ਆਪਾਂ ਰਲ ਮਿਲ ਕੇ ਧਰਮ ਦੀ ਸੇਵਾ ਕਰੀਏ, ਸਮਾਜ ਦੀ ਸੇਵਾ ਕਰੀਏ, ਲੋੜਵੰਦਾਂ ਦੀ ਮਦਦ ਕਰੀਏ ਔਰ ਇਸ ਇਲਾਕੇ ਨੂੰ ਵਧੀਆ ਬਣਾਈਏ। ਬਹੁਤ ਬਹੁਤ ਧੰਨਵਾਦ। ਜੈ ਮਾਤਾ ਦੀ।
ਤੋ ਇੱਕ ਮਿੰਟ ਲਈ ਮੈਂ ਸਰ ਜੀ ਨੂੰ ਬੇਨਤੀ ਕਰਾਂਗਾ ਕਿ ਭਾਜੀ ਦਾ ਸਨਮਾਨ।